ਪ੍ਰੋਪਰ ਇੱਕ ਸਟੱਡੀ ਕਰਾ ਕੇ ਇੱਕ ਡਾਟਾ ਪੇਸ਼ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਛੇ ਹਜ਼ਾਰ ਅਠਾਰਾਂ ਵੋਟਾਂ ਜਿਹੜੀਆਂ ਉਹ ਚੋਰੀ ਕੀਤੀਆਂ।
ਜੀ।
ਸੋ ਕਾਲਡ ਫੇਕ ਐਨਕਾਊਂਟਰ ਦਾ ਦੋਸ਼ੀ ਅਫਸਰ ਸੀਗਾ, ਜਿਹਨੂੰ ਉਮਰ ਕੈਦ ਹੋਈ ਹੋਈ ਹੈ, ਉਸ ਨੇ ਕੋਲ ਬੈਠ ਕੇ ਜੇਲਰ ਔਰ ਜਿਹੜੇ ਜੇਲ੍ਹ ਸੁਪਰਡੈਂਟ ਔਰ ਹੋਰ ਜਿਹੜੇ ਕੁਝ ਪੁਲਿਸ ਅਫਸਰ ਸੀਗੇ, ਉਹਨਾਂ ਦੇ ਨਾਲ ਬੈਠ ਕੇ ਜਿਹੜਾ ਉਹਦੇ ਸਾਹਮਣੇ ਤਸ਼ੱਦਦ ਕਰਵਾਇਆ ਗਿਆ।
ਜੀ। ਹੂੰ। ਜੀ। ਹੂੰ।
ਛੋਟੇ ਕਿਸਾਨ ਨੇ ਜੇ ਉਹਨਾਂ ਦੇ ਉਹਨਾਂ ਦੀ ਰੋਜ਼ੀ ਰੋਟੀ ਦਾ ਵੀ ਮਸਲਾ ਹੈ, ਤੇ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਕੁਛ ਨੂੰ ਤਾਂ ਗ੍ਰਿਫਤਾਰ ਕਰੋ।
ਜੀ, ਬਿਲਕੁਲ।
ਗੁਰਦਾਸਪੁਰ ਏਰੀਏ ਦੇ ਵਿੱਚ ਇੱਕ ਬੰਦਾ ਉਹ ਪਰਾਲੀ ਤੋਂ ਟਾਇਲਸ ਬਣਾਉਂਦਾ ਹੈ, ਹੈ ਨਾ।
ਜੀ। ਹੂੰ।
ਸੋ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ, ਇਸ ਤਰ੍ਹਾਂ ਦੇ ਜਿਹੜੀਆਂ ਐਕਟੀਵਿਟੀਜ਼ ਹੈ, ਉਹਨੂੰ ਪ੍ਰਮੋਟ ਕਰਨਾ ਚਾਹੀਦਾ।
ਜੀ।
ਸੁਪਰੀਮ ਕੋਰਟ ਜੇਕਰ ਇਹ ਆਦੇਸ਼ ਦਿੰਦੀ ਕਿ ਇਹ ਜ਼ਿੰਮੇਵਾਰੀ ਸਿਰਫ ਕਿਸਾਨਾਂ ਦੀ ਨਹੀਂ, ਸਰਕਾਰ ਦੀ ਵੀ ਹੈ।
ਜੀ। ਜੀ, ਬਿਲਕੁਲ।
ਕੇਜਰੀਵਾਲ ਸਾਹਿਬ ਆ ਕੇ ਛੋਟੀਆਂ ਛੋਟੀਆਂ ਗਲੀਆਂ ਦੇ ਗਲੀਆਂ ਦੇ ਛੋਟੇ ਛੋਟੇ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖਦੇ ਸੀਗੇ, ਹੈ ਨਾ, ਉਹ ਉਹ ਕਿੱਥੇ ਗਏ?
ਜੀ ਜੀ। ਹੂੰ। punjab ਸਰਕਾਰ ਨੇ ਹੁਣ ਜਿਹੜੀ ਹੈ ਹੜ੍ਹਾਂ ਪ੍ਰਤੀ ਜਿਹੜਾ ਮਿਸ਼ਨ ਚੜ੍ਹਦੀ ਕਲਾ ਜਾਰੀ ਕੀਤਾ।
ਮਿਸ਼ਨ ਚੜ੍ਹਦੀ ਕਲਾ ਦੇ ਵੀ ਇਸ਼ਤਿਹਾਰ ਜਿਹੜੇ ਅੱਜ ਮੀਡੀਆ ਦੇ ਵਿੱਚ ਜਾਰੀ ਹੋ ਗਏ, ਤੇ ਉਹ ਮਿਸ਼ਨ ਕੀ ਹੋਏਗਾ ਉਹਦੇ ਬਾਰੇ ਅਜੇ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਗੱਲਬਾਤ ਕਰਾਂਗੇ punjab ਦੇ ਚਲੰਤ ਮੁੱਦਿਆਂ ਤੇ। ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ।
ਸਰ, ਅੱਜ Rahul gandhi ਜੀ ਨੇ ਪ੍ਰੈਸ ਕਾਨਫਰੰਸ ਕੀਤੀ ਇੱਕ, ਤੇ ਉਹਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਉਹ ਹਾਈਡਰੋਜਨ ਬੰਬ ਵਰਗਾ ਧਮਾਕਾ ਕਰਨਗੇ। ਕੀ ਅੱਜ ਉਹਨਾਂ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦੇ ਵਿੱਚ ਕੋਈ ਖੁਲਾਸਾ ਹੋਇਆ?
ਨਹੀਂ, ਹਾਈਡਰੋਜਨ ਬੰਬ ਵਰਗਾ ਧਮਾਕਾ ਕਰਨਗੇ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ, ਪਰ ਜਿਹੜਾ ਉਹਨਾਂ ਨੇ ਅੱਜ ਖੁਲਾਸਾ ਕੀਤਾ ਹੈ ਉਹ ਮੈਨੂੰ ਲੱਗਦਾ ਕਿਸੇ ਵੱਡੇ ਧਮਾਕੇ ਤੋਂ ਘੱਟ ਨਹੀਂ ਹੈ।
ਜੀ। ਜੀ।
ਜਿਵੇਂ ਉਹਨਾਂ ਨੇ ਕਰਨਾਟਕ ਦੇ ਆਨੰਦ ਵਿਧਾਨ ਸਭਾ ਹਲਕੇ ਦੇ ਬਾਰੇ ਇੱਕ ਇਹ ਪ੍ਰੈਸ ਕਾਨਫਰੰਸ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਸਬੂਤਾਂ ਦੇ ਆਧਾਰ ਤੇ ਇਹ ਦਾਅਵਾ ਕੀਤਾ ਕਿ ਉੱਥੇ ਛੇ ਹਜ਼ਾਰ ਬੰਦੇ ਦੀ ਜਿਹੜੀ ਵੋਟ ਹੈ ਉਹ ਕੱਟੀ ਗਈ ਹੈ।
ਜੀ। ਜੀ।
ਸੋ ਜਿਸ ਨੂੰ ਉਹ ਵੋਟ ਚੋਰੀ ਦੀ ਗੱਲ ਕਹਿੰਦੇ ਰਹੇ, ਪਹਿਲਾਂ ਬਿਹਾਰ ਦੇ ਵਿੱਚ ਉਹਨਾਂ ਨੇ ਇਹ ਇਸ਼ੂ ਚੱਕਿਆ ਸੀਗਾ। ਸੋ ਹੁਣ ਉਹਨਾਂ ਨੇ ਜਿਹੜਾ ਆਨੰਦ ਜਿਹੜਾ ਆਨੰਦ ਹਲਕਾ ਹੈ ਕਰਨਾਟਕ ਦਾ, ਉਹ ਕਾਂਗਰਸ ਦਾ ਉੱਥੋਂ ਵਿਧਾਇਕ ਹੈ, ਕਾਂਗਰਸ ਦੀ ਜਿੱਤੀ ਹੋਈ ਸੀਟ ਹੈ।
ਜੀ। ਜੀ।
ਕਿਉਂਕਿ ਇਹ ਕਹਿਣਾ ਕਿ ਵੀ ਜੀ ਉੱਥੋਂ ਹਾਰ ਗਏ ਇਸ ਕਰਕੇ ਇਹ ਕਹਿ ਰਹੇ ਆ, ਉੱਥੋਂ ਜਿੱਤੇ ਹੋਏ ਹੈ, ਕਾਂਗਰਸ ਜਿੱਤੀ ਹੋਈ ਹੈ।
ਹੂੰ। ਹੂੰ।
ਉਹਨਾਂ ਨੇ ਉਸ ਹਲਕੇ ਦੀ ਜਿਹੜੀ ਹੈ ਪ੍ਰੋਪਰ ਇੱਕ ਸਟੱਡੀ ਕਰਾ ਕੇ ਇੱਕ ਡਾਟਾ ਪੇਸ਼ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਛੇ ਹਜ਼ਾਰ ਅਠਾਰਾਂ ਵੋਟਾਂ ਜਿਹੜੀਆਂ ਉਹ ਚੋਰੀ ਕੀਤੀਆਂ, ਕੱਟੀਆਂ ਗਈਆਂ, ਜਿਹੜੀਆਂ ਕਿ ਕਾਂਗਰਸ ਤੇ ਆਪੋਜੀਸ਼ਨ ਜਿਹੜੀਆਂ ਦੂਜੀਆਂ ਪਾਰਟੀਆਂ, ਭਾਰਤੀ ਜਨਤਾ ਪਾਰਟੀ ਤੋਂ ਬਿਨਾਂ, ਕੇਂਦਰੀ ਸੱਤਾਧਾਰੀ ਪਾਰਟੀ ਤੋਂ ਬਿਨਾਂ ਜਿਹੜੀਆਂ ਆਪੋਜੀਸ਼ਨ ਪਾਰਟੀ ਦੀਆਂ ਵੋਟਾਂ ਸੀਗੀਆਂ ਉਹ ਕੱਟੀਆਂ ਗਈਆਂ।
ਜੀ। ਹੂੰ। ਹੂੰ।
ਔਰ ਇਹਦੇ ਵਿੱਚ ਦੂਜੀ ਜਿਹੜੀ ਇੰਟਰਸਟਿੰਗ ਗੱਲ ਉਹ ਕਹਿ ਰਹੇ ਸੀਗੇ ਕਿ ਦਲਿਤਾਂ ਦੀ ਵੋਟ ਜ਼ਿਆਦਾ ਕੱਟੀ ਗਈ, ਮਾਈਨੋਰਟੀਜ਼ ਦੀ ਵੋਟ ਕੱਟੀ ਗਈ ਹੈ, ਔਰ ਆਦੀਵਾਸੀ ਲੋਕਾਂ ਦੀ ਜਿਹੜੀ ਵੋਟ ਹੈ ਉਹ ਉਹ ਕੱਟੀ ਗਈ ਹੈ।
ਜੀ।
ਸੋ ਇਹ ਮੈਨੂੰ ਲੱਗਦਾ ਕਿ ਜਿਹੜੀ ਜਿਹੜੀ ਉਹਨਾਂ ਨੇ ਇੱਕ ਇੱਕ ਤੋਂ ਬਾਅਦ ਇੱਕ ਵਾਰ ਫਿਰ ਉਹ ਧਮਾਕਾ ਕਰਦੇ ਰਹੇ ਔਰ ਸਿੱਧਾ ਨਿਸ਼ਾਨਾ ਉਹਨਾਂ ਨੇ ਚੀਫ ਇਲੈਕਸ਼ਨ ਕਮਿਸ਼ਨ ਗਿਆਨੇਸ਼ ਦੇ ਉੱਤੇ ਲਾਇਆ ਔਰ ਉਹਨਾਂ ਨੇ ਕਿਹਾ ਕਿ ਇਸ ਸਾਰੇ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕਰਨਾਟਕ ਸੀ I D ਕਰ ਰਹੀ ਹੈ ਤੇ ਉਹਨਾਂ ਨੇ ਅਠਾਰਾਂ ਵਾਰ ਚੋਣ ਕਮਿਸ਼ਨ ਨੂੰ, ਕੇਂਦਰੀ ਚੋਣ ਕਮਿਸ਼ਨ ਨੂੰ ਲੈਟਰ ਲਿਖੇ ਹੈ ਔਰ ਜਿਹੜਾ ਹਰਿਆਣਾ, ਸੌਰੀ, ਕਰਨਾਟਕ ਦਾ ਵੀ ਮੁੱਖ ਚੋਣ ਅਧਿਕਾਰੀ ਹੈ, ਉਹਨਾਂ ਵੀ ਲੈਟਰ ਲਿਖਿਆ ਹੈ, ਪਰ ਜਿਹੜੀ ਜਾਣਕਾਰੀ ਲੋੜੀਂਦੀ ਹੈ ਇਸ ਜਾਂਚ ਦੇ ਵਿੱਚ ਉਹ ਨਹੀਂ ਦਿੱਤੀ ਜਾ ਰਹੀ ਹੈ।
ਹੂੰ ਹੂੰ ਜੀ। ਜੀ ਜੀ। ਹੂੰ
ਤੁਹਾਨੂੰ ਯਾਦ ਹੋਏਗਾ ਕਿ ਪਹਿਲਾਂ ਜਦੋਂ ਬਿਹਾਰ ਦੇ ਮਾਮਲੇ ਦੇ ਵਿੱਚ Rahul gandhi ਨੇ ਵੋਟ ਚੋਰੀ ਦੇ ਨਾਂ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਸੀ, ਉਦੋਂ ਚੋਣ ਕਮਿਸ਼ਨ ਨੇ ਕਿਹਾ ਸੀਗਾ ਕਿ ਤੁਹਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਂਦਾ, ਤੁਸੀਂ ਹਲਫੀਆ ਬਿਆਨ ਦਿਓ, ਨਹੀਂ ਤਾਂ ਦੇਸ਼ ਤੋਂ ਮਾਫੀ ਮੰਗੋ।
ਜੀ। ਹੂੰ ਹੂੰ ਜੀ।
ਹੁਣ Rahul gandhi ਉਹਨਾਂ ਨੇ ਉਲਟਾ ਕਿਹਾ ਕਿ ਜਾਂ ਤਾਂ ਜਿਹੜੇ ਮੁੱਖ ਚੋਣ ਕਮਿਸ਼ਨ ਨੇ ਉਹ ਵੋਟ ਚੋਰਾਂ ਨੂੰ ਬਚਾ ਰਹੇ ਹੈ, ਇਸ ਲਈ ਉਹ ਕਰਨਾਟਕ ਦੀ ਜਿਹੜੀ ਸੀ I D ਹੈ ਉਸ ਨੂੰ ਜਿਹੜੇ ਆ ਸਬੂਤ ਨਹੀਂ ਦੇ ਰਹੇ, ਤੇ ਉਹਨਾਂ ਉਹ ਸੱਤ ਦਿਨਾਂ ਦੇ ਵਿੱਚ ਜਾਂ ਤਾਂ ਉਹ ਜਿਹੜੀ ਇਨਫੋਰਮੇਸ਼ਨ ਮੰਗ ਰਹੀ ਹੈ ਸੀ I D ਉਹ ਉਹ ਇਨਫੋਰਮੇਸ਼ਨ ਦੇਵੇ, ਨਹੀਂ ਫਿਰ ਦੇਸ਼ ਤੋਂ ਮਾਫੀ ਮੰਗੇ।
ਹੂੰ ਜੀ ਜੀ। ਸਰ, ਜਿਹੜਾ ਇਹ Rahul gandhi ਨੇ ਦਾਅਵਾ ਕੀਤਾ ਹੈ, ਇਹ ਕਿ ਸਿਆਸੀ ਬਿਆਨਬਾਜ਼ੀ ਹੈ ਜਾਂ ਫਿਰ ਕੋਈ ਠੋਸ ਸਬੂਤ ਵੀ ਨੇ ਪੇਸ਼ ਕੀਤੇ?
ਹੂੰ ਨਹੀਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਸਿਰਫ ਬਿਆਨਬਾਜ਼ੀ ਨਹੀਂ ਹੈ ਇਹ। ਇੱਕ ਇੰਟਰਸਟਿੰਗ ਗੱਲ ਇਹ ਹੈ ਕਿ Rahul gandhi ਨੇ ਦੇਸ਼ ਦੇ ਵਿੱਚ ਜਿਹੜੇ ਪੋਲੀਟੀਕਲ ਲੀਡਰਾਂ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ ਉਹਦਾ ਵੀ ਇੱਕ ਸਟੈਂਡਰਡ ਚੱਕ ਦਿੱਤਾ, ਉਹਦਾ ਵੀ ਇੱਕ ਜਿਹੜਾ ਤਰੀਕਾ ਹੈ, ਤਰੀਕਾਕਾਰ ਉਹ ਵੀ ਬਦਲ ਦਿੱਤਾ।
ਹੂੰ ਜੀ। ਹੂੰ ਬਿਲਕੁਲ।
ਉਹ ਜਦੋਂ ਮੰਚ ਦੇ ਉੱਤੇ ਆਏ, ਪ੍ਰੋਪਰ ਪ੍ਰੋਜੈਕਟਰ ਲੱਗਿਆ ਹੋਇਆ ਸੀਗਾ ਤੇ ਉਹਨਾਂ ਨੇ ਨਾਲ ਉਹ ਹਾਰਡ ਕਾਪੀ ਵੀ ਲੈ ਕੇ ਆਏ ਸੀ ਰਿਪੋਰਟ ਦੀ ਤੇ ਉਹਨਾਂ ਨੇ ਪ੍ਰੈਜੈਂਟੇਸ਼ਨ ਵੀ ਦਿੱਤੀ।
ਹੂੰ ਹੂੰ
ਕੱਲੀ ਪ੍ਰੈਜੈਂਟੇਸ਼ਨ ਨਹੀਂ ਦਿੱਤੀ, ਉਹਨਾਂ ਨੇ ਤਿੰਨ ਬੰਦਿਆਂ ਦੇ ਹਵਾਲੇ ਦਿੱਤੇ, ਤਿੰਨ ਬੰਦਿਆਂ ਨੂੰ ਉਹ ਨਾਲ ਲੈ ਕੇ ਆਏ ਸੀ ਜਿਹੜੇ ਕਰਨਾਟਕ ਤੋਂ ਆਏ ਸੀਗੇ, ਤੇ ਉਹਦੇ 'ਚ ਇੱਕ ਬੰਦੇ ਦਾ ਨਾਂ ਜਿਹੜਾ ਸੀਗਾ ਉਹ ਸੂਰਿਆਕਾਂਤ ਸੀਗਾ।
ਹੂੰ
ਸੂਰਿਆਕਾਂਤ ਦੇ ਨਾਂ ਦੇ ਉੱਤੇ ਚੌਦਾਂ ਮਿੰਟਾਂ ਦੇ ਵਿੱਚ ਜਿਹੜੀਆਂ ਦੋ ਵੋਟਾਂ ਕੱਟੀਆਂ ਗਈਆਂ ਸੀਗੀਆਂ ਕਿ ਉਹਨਾਂ ਬੰਦੇ ਨੇ ਉਹ ਇਸ ਤਰ੍ਹਾਂ ਸਿਸਟਮ ਹੁੰਦਾ ਕਿ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਕਹਿ ਸਕਦੇ ਹੋ ਕਿ ਇਹ ਜਿਹੜੀ ਰਿਪੋਰਟ ਆ, ਜਿਹੜਾ ਬੰਦਾ ਹੈ ਇਹ ਗਲਤ ਵੋਟਰ ਹੈ, ਤੁਸੀਂ ਇਤਰਾਜ਼ ਦਰਜ ਕਰਾਤਾ ਤੇ ਤੁਰੰਤ ਹੀ ਉਹ ਵੋਟ ਉਹ ਉਹ ਤੋਂ ਬਾਅਦ ਜਿਹੜਾ ਚੋਣ ਕਮਿਸ਼ਨ ਐਕਸ਼ਨ ਕਰਕੇ ਵੋਟ ਨੂੰ ਕੱਟ ਦਿੰਦਾ ਹੈ ਜਾਂ ਉਸ ਬੰਦੇ ਤੋਂ ਜਿਹੜੀ ਆ ਸਬੂਤ ਮੰਗੇ ਜਾਂਦੇ ਆ।
ਹੂੰ ਜੀ। ਜੀ।
ਸੋ ਪਰ ਇੱਥੇ ਜਿਹੜਾ ਹੈ ਬੜਾ ਇੰਟਰਸਟ ਇੰਟਰਸਟਿੰਗ ਹੈਗਾ ਮਾਮਲਾ ਇਹਦੇ 'ਚ। ਉਹਨਾਂ ਨੇ ਕਿਹਾ ਕਿ ਸੂਰਿਆਕਾਂਤ ਦੇ ਨਾਂ ਦੇ ਉੱਤੇ ਬਾਰਾਂ ਵੋਟਰ, ਦੋ ਵੋਟਰ ਨਹੀਂ, ਬਾਰਾਂ ਵੋਟਰ ਕੱਟੇ ਗਏ ਔਰ ਉਹ ਵੀ ਚੌਦਾਂ ਸੈਕਿੰਡ ਦੇ ਵਿੱਚ।
ਜੀ। ਹੂੰ।
ਤੇ ਉਹਨਾਂ ਫਾਰਮ ਭਰਿਆ ਆਨਲਾਈਨ, ਬਾਰਾਂ ਬੰਦਿਆਂ ਦੇ ਵੋਟ ਕੱਟੇ ਗਏ।
ਹੂੰ
ਤੇ ਜਦੋਂ ਸੂਰਿਆਕਾਂਤ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ। ਇਸੇ ਤਰ੍ਹਾਂ ਇੱਕ ਗੌਡਾ ਬਾਈ ਇੱਕ ਲੇਡੀ ਦੀ ਵੀਡੀਓ ਉੱਥੇ ਚਲਾਈ ਗਈ, ਉਹ ਤਰੇਹਠ ਸਾਲ ਦੀ ਉਹਦੀ ਉਮਰ ਹੈ, ਉਹਦੇ ਨਾਂ ਤੇ ਬਾਰਾਂ ਵੋਟਰ ਕੱਟੇ ਗਏ
ਜੀ। ਹੂੰ
ਕਿ ਉਹਦੀ ਸ਼ਿਕਾਇਤ ਦੇ ਨਾਂ ਤੇ। ਉਹ ਕਹਿੰਦੀ ਮੈਨੂੰ ਨਹੀਂ ਪਤਾ। ਤੇ ਇਸੇ ਤਰ੍ਹਾਂ ਇੱਕ ਬਬਿਤਾ ਨਾਂ ਦੀ ਜਿਹੜੀ ਹੈ ਲੇਡੀ ਹੈ, ਉਹ ਵੀ ਸਟੇ ਉੱਥੇ ਉਹਨੂੰ ਮੰਚ ਤੇ ਪੇਸ਼ ਕੀਤਾ ਤੇ ਉਹਦੇ ਨਾਂ ਤੇ ਵੀ ਦੋ ਵੋਟਰ ਕੱਟੇ ਗਏ ਆ।
ਜੀ।
ਸੋ ਉਹਨਾਂ ਨੇ ਪ੍ਰੋਪਰ ਜਿਹੜੇ ਬੰਦੇ ਲਿਆਂਦੇ ਜਿਨ੍ਹਾਂ ਦੀ ਸ਼ਿਕਾਇਤ ਦੇ ਆਧਾਰ ਤੇ ਵੋਟਾਂ ਕੱਟੀਆਂ ਗਈਆਂ ਤੇ ਉਹਨਾਂ ਨੂੰ ਪਤਾ ਵੀ ਨਾ।
ਹੂੰ ਜੀ। ਹੂੰ
ਸੋ ਇਹ ਇਸੇ ਤਰ੍ਹਾਂ ਇੱਕ ਇੰਟਰਸਟਿੰਗ ਹੋਰ ਇੰਟਰਸਟਿੰਗ ਉਹਨਾਂ ਨੇ ਬੰਦੇ ਦੀ ਗੱਲ ਸੀ, ਨਾਗਰਾਜ ਨਾਂ ਦਾ ਕੋਈ ਬੰਦਾ, ਉਹ ਤੜਕੇ ਚਾਰ ਵਜੇ ਸ਼ਿਕਾਇਤ ਦਰਜ ਕਰਦਾ ਤੇ ਵੋਟਾਂ ਕੱਟੀਆਂ ਜਾਂਦੀਆਂ।
ਹੂੰ ਹੂੰ
ਸੋ ਉਹਨਾਂ ਨੇ ਇਸ ਚੀਜ਼ ਨੂੰ ਆਧਾਰ ਬਣਾ ਕੇ ਕਿਹਾ ਕਿ ਸਾਨੂੰ ਲੱਗਦਾ ਸੀ ਕਿ ਚੋਣ ਕਮਿਸ਼ਨ ਸੁੱਤਾ ਹੋਇਆ, ਚੋਣ ਕਮਿਸ਼ਨ ਸੁੱਤਾ ਨਹੀਂ ਹੋਇਆ, ਇਹ ਇੱਕ ਮਿਲੀ ਭੁਗਤ ਦੇ ਨਾਲ, ਇੱਕ ਆਰਗੇਨਾਈਜ਼ਡ ਤਰੀਕੇ ਦੇ ਨਾਲ ਵਿਰੋਧੀ ਧਿਰ ਦੀਆਂ ਵੋਟਾਂ ਜਿਹੜੀਆਂ ਕੱਟੀਆਂ ਜਾ ਰਹੀਆਂ।
ਹੂੰ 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 ਜੀ।
ਇਹ ਕਰਨਾਟਕ ਦੇ ਵਿੱਚ ਵੀ ਹੋਇਆ, ਇਹ ਮਹਾਰਾਸ਼ਟਰ ਦੇ ਵਿੱਚ ਵੀ ਹੋਇਆ, ਇਹ ਯੂਪੀ ਦੇ ਵਿੱਚ ਵੀ ਹੋਇਆ, ਇਹ ਹਰਿਆਣੇ ਦੇ ਵਿੱਚ ਵੀ ਹੋਇਆ।
ਹੂੰ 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 ਹੂੰ।
ਸੋ ਇਹ ਬਹੁਤ ਵੱਡੇ ਜਿਹੜੇ ਇਲਜ਼ਾਮ ਹੈ ਇੱਕ ਤਰੀਕੇ ਦੇ ਨਾਲ ਲਾਏ ਗਏ ਆ ਔਰ ਜਿਹਦਾ ਹੁਣ ਜਵਾਬ ਜਿਹੜਾ ਹੈ ਚੋਣ ਕਮਿਸ਼ਨ ਨੂੰ ਦੇਣਾ ਪੈਣਾ।
ਸਰ, ਇਹ ਜਿਹੜਾ ਵੋਟ ਚੋਰੀ ਦਾ ਇਹ ਦਾਅਵਾ ਰੱਖਿਆ Rahul Gandhi ਜੀ ਨੇ, ਇਹ ਇਹਦਾ ਤਰੀਕਾ ਕੀ ਹੈ?
ਹੂੰ ਹੂੰ
ਆਖਰ ਇਹ ਕਰਵਾ ਕੌਣ ਰਿਹਾ ਹੈ ਤੇ ਇਹ ਫੜਿਆ ਕਿੱਦਾਂ ਗਿਆ?
ਇਹ ਵੀ ਬੜੀ ਇੰਟਰਸਟਿੰਗ ਸਟੋਰੀ ਜਿਹੜੀ ਹੈ ਉਹ Rahul Gandhi ਨੇ ਉੱਥੇ ਸਾਂਝੀ ਕੀਤੀ ਹੈ।
ਹੂੰ ਜੀ।
ਉਹਨਾਂ ਨੇ ਕਿਹਾ ਕਿ ਕੋਈ ਬੀ ਐਲ ਓ ਸੀਗਾ, ਬੀ ਐਲ ਓ ਹੁੰਦਾ ਜਿਹੜਾ ਬਲਾਕ ਲੈਵਲ ਦਾ ਅਫਸਰ ਹੁੰਦਾ, ਜਿਹੜਾ ਵੋਟਾਂ ਬਣਾਉਂਦਾ, ਸਾਰੇ ਆਪਾਂ ਜਾਣਦੇ ਹਾਂ, ਹੈ ਨਾ।
ਹੂੰ ਜੀ, ਬਿਲਕੁਲ।
ਸੋ ਉਹਦੇ ਕਿਸੇ ਰਿਸ਼ਤੇਦਾਰ ਦੀ ਵੋਟ ਕੱਟੀ ਗਈ।
ਹੂੰ
ਜਦੋਂ ਵੋਟ ਕੱਟੀ ਗਈ ਤੇ ਉਹਨਾਂ ਦੇਖਿਆ ਕਿ ਇਹਦੀ ਸ਼ਿਕਾਇਤ ਕਿਹਨੇ ਕੀਤੀ ਹੈ, ਉਹ ਗੁਆਂਢੀ ਨੇ ਕੀਤੀ ਹੋਈ ਸੀ।
ਹੂੰ
ਤੇ ਉਹ ਗੁਆਂਢੀ ਦੇ ਕੋਲ ਗਈ, ਉਹਨਾਂ ਪੁੱਛਿਆ ਕਿ ਜੀ ਤੁਸੀਂ ਆਪ ਸ਼ਿਕਾਇਤ ਕਰਕੇ ਵੋਟ ਕਟਾਈ ਹੈ? ਉਹ ਕਹਿੰਦੇ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ।
ਹੂੰ
ਤੇ ਉਹ ਜਦੋਂ ਬੀ ਐਲ ਓ ਨੇ ਜਾਂਚ ਕੀਤੀ ਤਾਂ ਇਹ ਪਤਾ ਲੱਗਿਆ ਕਿ ਇਹ ਸਿਰਫ ਇੱਕ ਮਾਮਲਾ ਨਹੀਂ, ਇਹ ਇਸ ਤਰ੍ਹਾਂ ਦੇ ਕਈ ਹੋਰ ਮਾਮਲੇ ਆ।
ਜੀ। ਬਿਲਕੁਲ।
ਤੋ ਇਸ ਤਰ੍ਹਾਂ ਫਿਰ ਇਹ ਜਿਹੜੀ ਲੜੀ ਹੈ ਉਹ ਖੁੱਲ੍ਹਦੀ ਗਈ।
ਹੂੰ
ਸੋ Rahul Gandhi ਨੇ ਜਿਵੇਂ ਦੱਸਿਆ, ਜਿਹੜੇ ਜਿਵੇਂ ਤਰੀਕੇ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਉਹ ਕਹਿ ਰਹੇ ਕਿ ਪੂਰਾ ਸੈਂਟਰਲਾਈਜ਼ਡ ਤਰੀਕਾ ਹੈ, ਜਿਵੇਂ ਕੋਈ ਰੈਕਟਸ ਨਹੀਂ ਚੱਲਦੇ ਆ ਕਾਲ ਸੈਂਟਰ ਬਣਾ ਕੇ, ਹੈ ਨਾ, ਫੋਨ ਕਰਦੇ, ਤਾਂ ਉਸੇ ਤਰ੍ਹਾਂ ਜਿਹੜੇ ਕਾਲ ਸੈਂਟਰ ਬਣਾ ਕੇ ਕਾਲਸ ਕੀਤੀਆਂ ਗਈਆਂ ਤੇ ਸ਼ਿਕਾਇਤ ਕਰਕੇ ਫਾਰਮ ਭਰੇ ਗਏ ਤੇ ਵੋਟਾਂ ਕਟਾਈਆਂ ਗਈਆਂ।
ਜੀ ਜੀ। ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਹੁਣ ਇਹ ਜਿਹੜੀ ਜਾਣਕਾਰੀ ਹੈ ਉਹ ਸੀ ਬੀ ਜਿਹੜੀ ਸੀ I D ਹੈ ਕਰਨਾਟਕ ਦੀ, ਉਹ ਜਾਣਕਾਰੀ ਮੰਗ ਰਹੀ ਹੈ ਕਿ ਸਾਨੂੰ ਚੋਣ ਕਮਿਸ਼ਨ ਇਹ ਦੱਸੇ ਕਿ ਇਹ ਜਿਹੜੀ ਕੋਈ ਖਾਸ ਵੋਟ ਹੈ ਨਾ, ਉਹ ਵੋਟ, ਕਿਉਂਕਿ ਜੇ ਸੂਰਿਆਕਾਂਤ ਦੇ ਨਾਂ ਤੇ ਬਾਰਾਂ ਵੋਟਾਂ ਕੱਟੀਆਂ ਗਈਆਂ, ਸੂਰਿਆਕਾਂਤ ਇਨਕਾਰ ਕਰ ਰਿਹਾ, ਤੇ ਸੀ ਜਿਹੜੀ ਸੀ I D Karnataka ਦੀ ਉਹ ਇਹ ਕਹਿ ਰਹੀ ਹੈ ਕਿ ਤੁਸੀਂ ਸਾਨੂੰ ਦੱਸੋ ਜੀ ਕਿਸ ਕੰਪਿਊਟਰ I P address ਦਿਓ ਕੰਪਿਊਟਰ ਦਾ ਜਿੱਥੋਂ ਇਹ ਤੁਹਾਨੂੰ ਈਮੇਲ ਆਈ ਹੈ ਜਾਂ ਜਿੱਥੋਂ ਇਹ ਫਾਰਮ ਭਰਿਆ ਗਿਆ, ਜਾਂ ਜਿਸ ਕਾਲ ਸੈਂਟਰ ਤੋਂ ਫੋਨ, ਜਿਸ ਫੋਨ ਫੋਨ ਨੰਬਰ ਤੋਂ ਫੋਨ ਆਇਆ ਹੈ, ਹੈ ਨਾ, ਉਹ ਫੋਨ ਕਿਹਦਾ ਸੀ, ਉਹ ਬੰਦੇ ਦਾ ਪਤਾ ਦੱਸੋ ਤਾਂ ਕਿ ਕਨਫਰਮ ਹੋਵੇ ਕਿ ਉਹਨੇ ਕੀਤੀ ਹੈ ਜਾਂ ਨਹੀਂ ਹੈ।
ਜੀ। ਹੂੰ ਜੀ ਜੀ ਹੂੰ ਬਿਲਕੁਲ ਹੂੰ
ਔਰ ਇਹਦੇ 'ਚ ਸਭ ਤੋਂ ਵੱਡੀ ਸ਼ੱਕ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਫੋਨਸ ਤੋਂ ਫੋਨ ਕੀਤੇ ਗਏ, ਵੋਟਾਂ ਕੱਟੀਆਂ ਗਈਆਂ, ਉਹਦੇ ਵਿੱਚ ਕੋਈ ਵੀ ਕਰਨਾਟਕ ਦਾ ਫੋਨ ਨੰਬਰ ਨਹੀਂ ਸੀ।
ਹੂੰ
ਉਹ ਬਾਹਰਲੇ ਦੇ, ਕੋਈ ਝਾਰਖੰਡ ਦਾ, ਕੋਈ ਦਿੱਲੀ ਦਾ, ਕੋਈ ਕਿਤੇ ਦਾ, ਕੋਈ ਕਿਤੇ ਦਾ, ਇਸ ਤਰ੍ਹਾਂ ਨੰਬਰ ਹੈ। ਸੋ ਇਹ ਇੱਕ ਬਹੁਤ ਮਤਲਬ ਗੰਭੀਰ ਮਾਮਲਾ ਹੈਗਾ ਜਿਹਨੂੰ ਮਤਲਬ Rahul gandhi ਨੇ ਕਿਹਾ ਕਿ ਇਹ ਸੈਂਟਰਲਾਈਜ਼ਡ, ਉਹਨਾਂ ਨੇ ਸ਼ਬਦ ਵਰਤੇ ਸੈਂਟਰਲਾਈਜ਼ਡ, ਸਿਸਟਮੈਟਿਕ ਤੇ ਇੰਟਰਨੈਟ ਔਰ ਮੋਬਾਈਲ ਦੇ ਰਾਹੀਂ ਇਹ ਇੱਕ ਪੂਰਾ ਗਰੋਹ ਚੱਲ ਰਿਹਾ ਤੇ ਜਿਹਦੀ ਜਾਣਕਾਰੀ ਚੋਣ ਕਮਿਸ਼ਨ ਨਹੀਂ ਦੇ ਰਿਹਾ।
ਹੂੰ
ਤੇ ਉਹਨਾਂ ਨੇ ਫਿਰ ਇਹਦੇ ਆਧਾਰ ਤੇ ਸਿੱਧਾ ਇਲਜ਼ਾਮ ਲਾਇਆ ਕਿ ਜਿਹੜੇ ਚੋਣ ਕਮਿਸ਼ਨ ਕਮਿਸ਼ਨ ਹੈ ਉਹ ਵੋਟ ਵੋਟਰ ਜਿਹੜੀ ਵੋਟ ਚੋਰੀ ਕਰਨ ਵਾਲੇ ਲੋਕਾਂ ਨੂੰ ਬਚਾ ਰਿਹਾ।
ਹੂੰ ਹੂੰ ਸਰ, punjab ਦੇ ਵਿੱਚ ਵੀ ਵੋਟਰ ਸੂਚੀਆਂ ਸੋਧੀਆਂ ਜਾ ਰਹੀਆਂ ਨੇ। ਕੀ ਇਹ ਸਿਰਫ ਕਰਨਾਟਕ ਦਾ ਹੀ ਮੁੱਦਾ ਹੈ ਜਾਂ punjab ਦਾ ਮੁੱਦਾ ਵੀ ਬਣ ਸਕਦਾ ਹੈ?
ਬਿਲਕੁਲ ਬਣ ਸਕਦਾ, ਕਿਉਂਕਿ ਜਿਹੜੀ S I R intensive revision ਜਿਹੜੀ ਹੁੰਦੀ ਹੈ ਉਹ ਕਿਉਂਕਿ ਕਾਫੀ ਵਿਵਾਦਤ ਇਸ਼ੂ ਰਿਹਾ।
ਜੀ ਹੂੰ
punjab ਦੇ ਵਿੱਚ ਵੀ ਜਿਹੜਾ ਹੈ VOTING ਨੂੰ ਜਿਹੜੀ ਅਗਲੀ ਅਗਲੀ ਅਗਲੀਆਂ ਵੋਟਾਂ ਹੋਣੀਆਂ, ਡੇਢ ਕੁ ਸਾਲ ਰਹਿ ਗਿਆ।
ਜੀ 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 ਬਿਲਕੁਲ।
ਸੋ ਇਹ punjab ਦੇ ਵਿੱਚ ਵੀ ਹੋ ਰਿਹਾ। ਅਸੀਂ ਇੱਕ ਦਿਨ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ punjab ਦੀਆਂ ਪਾਰਟੀਆਂ ਨੂੰ, punjab ਦੇ ਜਿਹੜੇ ਲੋਕ ਹੈ ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਕਿਉਂਕਿ punjab ਜਿਹੜਾ ਹੈ ਉਹ ਸੱਤਾਧਾਰੀ ਪਾਰਟੀ ਦੀ ਸੱਤਾ ਤੋਂ ਦੂਰ ਰਿਹਾ ਹੈ ਨਾ।
ਹੂੰ ਬਿਲਕੁਲ ਜੀ ਜੀ ਬਿਲਕੁਲ।
ਸੋ ਇਸ ਕਰਕੇ ਇੱਥੇ ਇੱਥੇ ਵੀ ਆਪੋਜੀਸ਼ਨ ਦੀ ਸਰਕਾਰ ਜਿਹੜੀ ਹੈ ਉਹ ਰਹੀ ਹੈ, ਪਿਛਲੇ ਦਸ ਸਾਲ ਤੋਂ ਆਪੋਜੀਸ਼ਨ ਦੀ ਸਰਕਾਰ ਚੱਲ ਰਹੀ ਹੈ। ਸੋ ਇੱਥੇ ਇਹ ਹੋਣ ਦੇ ਚਾਂਸ ਹੈ। ਸੋ ਇਸ ਕਰਕੇ ਕਿਉਂਕਿ ਜਿਵੇਂ Rahul gandhi ਉਹਨਾਂ ਨੇ ਪਹਿਲ ਐਗਜ਼ਾਮਪਲ ਦਿੱਤੀ ਹੈ ਕਿ ਇਹ ਸਿਰਫ ਕਰਨਾਟਕ ਦਾ ਮਸਲਾ ਨਹੀਂ ਹੈ, ਇਹ ਕਰਨਾਟਕ 'ਚ ਹੋਇਆ, ਮਹਾਰਾਸ਼ਟਰ 'ਚ ਹੋਇਆ, ਯੂਪੀ 'ਚ ਵੀ ਹੋਇਆ, ਹਰਿਆਣੇ 'ਚ ਵੀ ਹੋਇਆ।
ਹੂੰ
ਤੇ ਉਹ ਲਗਾਤਾਰ ਮਤਲਬ ਜਿਹੜੇ ਜਿਹੜੇ ਜਿੱਥੇ ਜਿੱਥੇ ਉਹਨਾਂ ਦੀਆਂ ਸਰਕਾਰਾਂ ਨੇ ਜਾਂ ਜਿੱਥੇ ਜਿੱਥੇ ਉਹਨਾਂ ਦਾ ਇਨਫਲੂਐਂਸ ਹੈ ਜਾਂ ਉਹਨਾਂ ਦੀ ਪਾਰਟੀ ਹੈ, ਉਹਨਾਂ ਨੇ ਪ੍ਰੋਪਰ ਇੱਕ ਉਹ ਸਟੱਡੀ ਕਰਦੇ ਆ। ਸਟੱਡੀ ਕਰਨ ਤੋਂ ਬਾਅਦ ਇੱਕ ਜਿਹੜੀ ਰਿਪੋਰਟ ਹੈ ਉਹ ਲਿਆਉਂਦੇ ਆ ਔਰ ਉਹਦੇ ਉੱਤੇ ਫਿਰ ਉਹ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਦੇ ਆ ਤੇ ਮੀਡੀਆ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਆ।
ਜੀ ਜੀ ਹੂੰ
ਸੋ ਇਹ ਵੱਖਰੀ ਗੱਲ ਹੈ ਕਿ ਜਿਹੜਾ ਗੋਦੀ ਮੀਡੀਆ ਹੈ, ਉਹ ਇਸ ਤਰ੍ਹਾਂ ਦੇ ਇਸ਼ੂਜ਼ ਨੂੰ ਬਣਦੀ ਥਾਂ ਨਹੀਂ ਦਿੰਦਾ।
ਹੂੰ
ਸੋ ਗੋਦੀ ਮੀਡੀਆ ਤਾਂ punjab ਦੇ ਫਲੱਡਸ ਨੂੰ ਸਪੇਸ ਨਹੀਂ ਸੀ ਦੇ ਰਿਹਾ, ਹੈ ਨਾ?
ਹੂੰ ਬਿਲਕੁਲ।
ਸੋ ਉਹ ਇਸ ਤਰ੍ਹਾਂ ਦੇ ਕਿਸੇ ਇਸ਼ੂ ਨੂੰ ਥਾਂ ਨਹੀਂ ਦਿੰਦਾ ਜਿਹਦੇ ਨਾਲ ਸਰਕਾਰ ਨੂੰ ਜਾਂ ਸਰਕਾਰ ਲਈ ਕੰਮ ਕਰਨ ਵਾਲੇ ਜਿਹੜੇ ਅਦਾਰੇ ਹੈ, ਉਹਨਾਂ ਉਹਨਾਂ ਦੀ ਹੇਠੀ ਹੁੰਦੀ ਹੋਵੇ, ਹੈ ਨਾ?
ਹੂੰ ਜੀ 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 ਬਿਲਕੁਲ।
ਸੋ ਇਸ ਕਰਕੇ punjab ਦੇ ਵਿੱਚ ਵੀ ਇਹ ਰੈਲੇਵੈਂਟ ਹੈ ਸਵਾਲ ਔਰ punjab ਦੇ ਲੋਕਾਂ ਨੂੰ ਔਰ ਪਾਰਟੀਆਂ ਨੂੰ ਅਵੇਅਰ ਹੋਣਾ ਚਾਹੀਦਾ ਔਰ ਕਿਸੇ ਵੀ ਤਰ੍ਹਾਂ ਦੀ ਜੇ ਇਹ ਇਸ ਤਰ੍ਹਾਂ ਦਾ ਮਾਹੌਲ ਬਣਦਾ ਜਾਂ ਕੁਛ ਹੁੰਦਾ ਤਾਂ ਉਹਦੇ ਲਈ ਤਿਆਰ ਰਹਿਣਾ ਚਾਹੀਦਾ।
ਸਰ, ਗੱਲ ਕਰਾਂਗੇ ਹੁਣ ਆਪਾਂ ਸੰਦੀਪ ਸਿੰਘ ਸਨੀ, ਜੋ ਬੜਾ ਅੱਜ ਕੱਲ੍ਹ ਵਿਵਾਦ ਚੱਲ ਰਹੇ ਨੇ ਉਹਨਾਂ ਦੇ ਉਹਨਾਂ ਨੂੰ ਲੈ ਕੇ, ਤੇ ਕਿਹਾ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਮੈਡੀਕਲ ਚੈੱਕਅਪ ਹੈ ਉਹ ਹੋ ਗਿਆ। ਇਸ ਦੀ ਅੱਗੇ ਹੋਰ ਕੀ ਡਿਵੈਲਪਮੈਂਟਸ ਹੋਈਆਂ ਨੇ, ਕੀ ਖੁਲਾਸੇ ਹੋਏ ਨੇ?
ਇਸ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ।
ਜੀ।
ਪਹਿਲੀ ਗੱਲ ਤਾਂ ਇਹ ਹੈਗੀ ਕਿ ਉਹਦਾ ਮੈਡੀਕਲ ਕਰਵਾਉਣ ਦੇ ਲਈ ਉਹਨਾਂ ਦੇ ਵਕੀਲਾਂ ਨੂੰ ਜਾਂ ਉਹਦੇ ਮਾਪਿਆਂ ਨੂੰ ਸੰਘਰਸ਼ ਜਿਹੜਾ ਹੈ ਕਰਨਾ ਪੈ ਰਿਹਾ ਲਗਾਤਾਰ।
ਹੂੰ
ਸੋ ਇਹ ਇਹ ਜਿਹੜਾ ਮੈਡੀਕਲ ਅੱਜ ਹੋਇਆ, ਇਹ ਇੱਕ ਬੋਰਡ ਬਣਾਇਆ ਗਿਆ ਸੀਗਾ, ਅਦਾਲਤ ਨੇ ਬੋਰਡ, ਦੇਖੋ ਤੁਸੀਂ ਇੰਟਰਸਟਿੰਗ ਗੱਲ ਕਿ ਅਦਾਲਤ ਨੇ ਬੋਰਡ ਬਣਾਇਆ ਸੀ ਤੇ ਜੇਲ੍ਹ ਪ੍ਰਸ਼ਾਸਨ ਮੈਡੀਕਲ ਨਹੀਂ ਸੀ ਹੋਣ ਦੇ ਰਿਹਾ।
ਜੀ। ਹੂੰ
ਸੋ ਦੋ ਦਿਨ ਪਹਿਲਾਂ ਦਾ ਬੋਰਡ ਬਣਿਆ ਹੋਇਆ, ਅੱਜ ਜਾ ਕੇ ਉਹਦਾ ਮੈਡੀਕਲ ਹੋਇਆ। ਸੋ ਇਹ ਇੱਥੋਂ ਪਤਾ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਹੈ ਇਸ਼ੂ ਜਿਹੜਾ ਸੀ ਉਹ ਕ੍ਰੀਏਟ ਕਰਨ ਦੀ ਕੋਸ਼ਿਸ਼ ਜਿਹੜੀ ਸੀ ਕੀਤੀ ਗਈ ਸੀਗੀ ਜਾਂ ਕਿਵੇਂ ਕਿਵੇਂ ਹੋਇਆ।
ਜੀ ਕੀਤੀ ਗਈ ਸੀ, ਬਿਲਕੁਲ।
ਦੂਜਾ ਜਿਹੜਾ ਧਰਨਾ ਜਿਹੜਾ ਲੋਕ ਦੇ ਰਹੇ ਨੇ, ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦਾ ਉਹ ਜਾਰੀ ਹੈ ਤੇ ਇਸ ਦੇ ਵਿੱਚ ਵਾਰਸ punjab ਜਥੇਬੰਦੀ ਦੇ ਲੀਡਰ ਔਰ ਜਿਹੜੇ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਵੀ ਉਹਨਾਂ ਦੀ ਵੀ ਸ਼ਮੂਲੀਅਤ ਹੋਈ ਹੈ।
ਜੀ ਜੀ ਹੂੰ
ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇੱਕ ਜਿਹੜਾ fake encounter, so called fake encounter ਦਾ ਦੋਸ਼ੀ ਅਫਸਰ ਸੀਗਾ, ਜਿਹਨੂੰ ਉਮਰ ਕੈਦ ਹੋਈ ਹੋਈ ਹੈ, ਉਸ ਨੇ ਕੋਲ ਬੈਠ ਕੇ ਜੇਲਰ ਔਰ ਜਿਹੜੇ ਜੇਲ੍ਹ ਸੁਪਰਡੈਂਟ ਔਰ ਹੋਰ ਜਿਹੜੇ ਕੁਛ ਪੁਲਿਸ ਅਫਸਰ ਸੀਗੇ, ਉਹਨਾਂ ਦੇ ਨਾਲ ਬੈਠ ਕੇ ਜਿਹੜਾ ਉਹਦੇ ਸਾਹਮਣੇ ਤਸ਼ੱਦਦ ਕਰਵਾਇਆ ਗਿਆ।
ਜੀ ਹੂੰ ਜੀ ਹੂੰ
ਭਾਵੇਂ ਕਿ ਇਹ ਖਾਲਸੇ ਉਹਨਾਂ ਦੇ ਸਰਬਜੀਤ ਖਾਲਸਾ ਉਹਨਾਂ ਦੇ ਇਲਜ਼ਾਮ ਹੈ, ਇਹਨਾਂ ਦੀ ਅਸੀਂ ਸਿੱਧੇ ਤੌਰ ਤੇ ਪੁਸ਼ਟੀ ਤਾਂ ਨਹੀਂ ਕਰ ਸਕਦੇ, ਹਾਂ, ਪਰ ਇਹ ਇਹ ਇਲਜ਼ਾਮ ਕਿਉਂਕਿ ਉਹ ਲੋਕ ਸਭਾ ਮੈਂਬਰ ਨੇ ਤੇ ਜੇ ਉਹ ਇਲਜ਼ਾਮ ਲਾਉਂਦੇ ਨੇ ਤਾਂ ਉਹਨਾਂ ਕੋਲ ਕੋਈ ਠੋਸ ਜਿਹੜਾ ਆਧਾਰ ਹੈ ਉਹ ਹੋਏਗਾ।
ਜੀ ਹੂੰ ਹੂੰ
ਔਰ ਇਸ ਤੋਂ ਜਿਹੜੀ ਇਸ ਤੋਂ ਵੀ ਜਿਹੜੀ ਜਿਹੜੀ ਹੈਰਾਨੀ ਵਾਲੀ ਗੱਲ ਉਹ ਇਹ ਹੈ ਕਿ ਅਜੇ ਵੀ punjab ਸਰਕਾਰ ਇਸ ਮਾਮਲੇ ਤੇ ਚੁੱਪ ਹੈ।
ਜੀ
punjab ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ ਔਰ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਜੇਕਰ ਸਰਕਾਰ ਨੇ ਅਗਲੇ ਕੁਛ ਦਿਨਾਂ ਦੇ ਵਿੱਚ ਇਹਦੇ ਤੇ ਬਣਦੀ ਕਾਰਵਾਈ ਨਹੀਂ ਕੀਤੀ ਤਾਂ ਫਿਰ ਜਿਹੜਾ ਹੈ ਕੋਈ ਵੱਡਾ ਸੰਘਰਸ਼ ਜਿਹੜਾ ਹੈ ਉਹ ਵਿੱਢਣਗੇ।
ਹੂੰ ਹੂੰ ਜੀ।
ਤੇ ਇੱਕ ਹੋਰ ਡਿਵੈਲਪਮੈਂਟ ਇਹਦੇ ਨਾਲ ਇਹ ਹੈਗੀ ਕਿ ਸਨੀ ਜਿਹੜਾ ਹੈ ਸੰਦੀਪ ਸਿੰਘ,
ਜੀ
ਜਿਨ੍ਹਾਂ ਦੀ ਦਾ ਝਗੜਾ ਹੋਇਆ ਸੀ ਜਾਂ ਉਹ ਅਟੈਕ ਹੋਇਆ ਸੀ, ਇਹ ਇਹ ਜਿਹੜਾ ਜੇਲ੍ਹ ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਕਿ ਸੰਦੀਪ ਸਿੰਘ ਨੇ ਉਹਨਾਂ ਦੇ ਉੱਤੇ, ਜਿਹੜਾ ਸੂਬੇ ਸਿੰਘ ਸੀਗਾ, ਜਿਹਨੂੰ ਸੂਬਾ ਸਰਹੰਦ ਵੀ ਕਿਹਾ ਜਾਂਦਾ, ਜਿਹੜਾ ਬਦਨਾਮ ਇੱਕ ਪੁਲਿਸ ਅਫਸਰ ਸੀਗਾ, ਉਹ ਉਹਦੇ ਉੱਤੇ ਅਟੈਕ ਕੀਤਾ ਸੀ।
ਜੀ ਹੂੰ ਜੀ ਜੀ ਹੂੰ ਜੀ
ਪਰ ਜਿਹੜੇ ਇਹ ਇਹਨਾਂ ਦੇ ਸੰਦੀਪ ਦੇ ਸਮਰਥਕ ਨੇ ਜਾਂ ਇਹਨਾਂ ਦਾ ਇਹਨਾਂ ਦੇ ਲੋਕ ਨੇ, ਇਹ ਕਹਿ ਰਹੇ ਆ ਕਿ ਸੰਦੀਪ ਸਿੰਘ ਉੱਤੇ ਉਹਨਾਂ ਸੰਦੀਪ ਸਿੰਘ ਤੇ ਉਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਤੇ ਲੜਾਈ ਦੇ ਵਿੱਚ ਉਹ ਉਹਦੇ ਬਚਾਅ ਦੇ ਵਿੱਚ ਉਹਨਾਂ ਉਹ ਕਾਰਵਾਈ ਕੀਤੀ ਹੈ।
ਹੂੰ ਜੀ ਬਿਲਕੁਲ।
ਸੋ ਇਹ ਇੱਕ ਤਕਨੀਕੀ ਭਾਸ਼ਾ ਵੀ ਹੈ, ਕਾਨੂੰਨ ਕਾਨੂੰਨੀ ਭਾਸ਼ਾ ਵੀ ਹੈ, ਪਰ ਕਿਉਂ ਇਹਦੇ ਵਾਸਤੇ ਇੱਕ ਜਾਂਚ ਜਿਹੜੀ ਆ ਪ੍ਰੋਪਰ ਹੋਣੀ ਚਾਹੀਦੀ ਹੈ ਕਿ ਆਖਰ ਹੋਇਆ ਕੀ ਹੈ, ਸ਼ੁਰੂਆਤ ਇਹਦੀ ਕਿੱਥੇ ਹੋਈ, ਕਿਵੇਂ ਹੋਈ।
ਹੂੰ ਹੂੰ
ਤੇ ਉਹ ਫਿਰ ਸੰਦੀਪ ਸਿੰਘ ਦੇ ਨਾਲ ਜੋ ਹੋਇਆ, ਉਹ ਵੀ ਇੱਕ ਮਨੁੱਖੀ ਅਧਿਕਾਰਾਂ ਦਾ ਵਾਇਲੇਸ਼ਨ ਦਾ ਇਸ਼ੂ ਹੈ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ।
ਤੇ ਉਹ ਸੂਬੇ ਸਿੰਘ ਦੀ ਜਿਹੜੀ ਹੈ ਕੱਲ੍ਹ ਮੌਤ ਹੋ ਗਈ ਸੀਗੀ, ਸੋ ਉਹਦੀ ਜਿਹੜੀ ਡੈੱਡ ਬਾਡੀ ਹੈ ਅੱਜ ਕੋਈ ਜੇਲ੍ਹ ਦੇ ਉੱਤੇ ਤਾਂ ਕੋਈ ਲੈਣ ਨਹੀਂ ਸੀ ਆਇਆ, ਪਰ ਉਹ ਫਿਰ ਪੁਲਿਸ ਨੇ ਜਿਹੜੀ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੈਂਡਓਵਰ ਕਰ ਦਿੱਤੀ ਹੈ।
ਜੀ। ਹੂੰ ਜੀ।
ਤੇ ਇਹੀ ਸਾਰਾ ਕੁਛ ਡਿਵੈਲਪਮੈਂਟ ਜਿਹੜੀ ਹੈ ਹੋ ਰਹੀ ਹੈ ਔਰ ਇਹ ਮੁੱਦਾ ਜਿਹੜਾ ਹੈ ਲਗਾਤਾਰ ਭਖਿਆ ਹੋਇਆ।
ਜੀ।
ਔਰ ਪੰਜਾਬ ਸਰਕਾਰ, ਅਸੀਂ ਵਾਰ-ਵਾਰ ਇਹ ਗੱਲ ਕਹਿ ਰਹੇ ਹਾਂ ਕਿ ਪੰਜਾਬ ਸਰਕਾਰ ਦੀ ਚੁੱਪੀ ਬੜੀ ਭੇਦ ਭਰੀ ਔਰ ਬੜੀ ਨਿਰਾਸ਼ਾਜਨਕ ਹੈ।
ਜੀ ਸਰ, ਗੱਲ ਕਰਦੇ ਹਾਂ ਹੁਣ ਆਪਾਂ ਪਰਾਲੀ ਨੂੰ ਲੈ ਕੇ।
ਹੂੰ
ਪਰਾਲੀ ਦੇ ਮੁੱਦੇ 'ਤੇ ਵੀ ਸੁਪਰੀਮ ਕੋਰਟ ਨੇ ਜੋ ਗ੍ਰਿਫਤਾਰੀਆਂ ਦਾ ਫੈਸਲਾ ਕਰਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹੂੰ ਹੂੰ ਪਰਾਲੀ ਪਰਾਲੀ ਦੇ ਇਸ਼ੂਜ਼ ਦੇ ਉੱਤੇ ਸੁਪਰੀਮ ਕੋਰਟ ਨੇ, ਜਿਹੜੀ ਪਰਾਲੀ ਸਾੜੀ ਜਾਂਦੀ ਹੈ ਉਹਦੇ ਉੱਤੇ ਸੁਪਰੀਮ ਕੋਰਟ ਨੇ ਕਾਫੀ ਸਖਤ ਜਿਹੜਾ ਹੈ ਉਹ ਫੈਸਲਾ ਜਿਹੜਾ ਸੁਣਾਇਆ ਹੈ।
ਜੀ ਹੂੰ
ਔਰ ਪੰਜਾਬ ਸਰਕਾਰ ਨੂੰ ਉਹਨਾਂ ਨੇ ਪੁੱਛਿਆ ਕਿ ਤੁਸੀਂ ਜਿਹੜੇ ਲੋਕ ਪਰਾਲੀ ਸਾੜਦੇ ਨੇ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੇ, ਤੇ ਜੁਰਮਾਨਾ ਜਿਹੜਾ ਹੈ ਉਹ ਪੰਦਰਾਂ ਲੱਖ ਰੁਪਈਏ ਤੱਕ ਵਧਾ ਦਿੱਤਾ ਹੈ। ਸੋ ਪੰਜਾਬ ਸਰਕਾਰ ਨੇ ਜਿਹੜੀ ਦਲੀਲ ਦਿੱਤੀ ਹੈ ਉਹ ਇਹੀ ਦਿੱਤੀ ਹੈ ਕਿ ਜੀ ਛੋਟੇ ਕਿਸਾਨ ਨੇ, ਜੇ ਉਹਨਾਂ ਦੇ ਉਹਨਾਂ ਦੀ ਰੋਜ਼ੀ ਰੋਟੀ ਦਾ ਵੀ ਮਸਲਾ ਹੈ, ਤੇ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਕੁਛ ਨੂੰ ਤਾਂ ਗ੍ਰਿਫਤਾਰ ਕਰੋ।
ਜੀ ਬਿਲਕੁਲ।
ਸੋ ਇਹ ਹੁਣ ਸਵਾਲ ਉੱਠਣੇ, ਇਸ ਫੈਸਲੇ ਤੋਂ ਬਾਅਦ ਸਵਾਲ ਉੱਠਣੇ ਸ਼ੁਰੂ ਹੋ ਗਏ ਆ ਕਿ ਜੀ ਕੀ ਹੁਣ ਗ੍ਰਿਫਤਾਰੀਆਂ ਹੋਣਗੀਆਂ?
ਹੂੰ ਬਿਲਕੁਲ।
ਤੋ ਇਹਦੇ ਨਾਲ ਨਾਲ ਇੱਕ ਇਸ਼ੂ ਇਹ ਹੈਗਾ ਕਿ ਪਰਾਲੀ ਕੀਟਣ ਕਿੰਟਣ ਦਾ ਜਾਂ ਪਰਾਲੀ ਦਾ ਨਿਪਟਾਰਾ ਕਰਨ ਦਾ ਜਿਹੜਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਹੀ ਸੀਗੀ ਜੀ ਅਸੀਂ ਦਿੱਲੀ ਦੇ ਵਿੱਚ ਕਰਤਾ ਜੀ, ਦਿੱਲੀ ਦੇ ਵਿੱਚ ਕਰਤਾ, ਉਹ ਪੰਜਾਬ ਦੇ ਵਿੱਚ ਨਹੀਂ ਹੋਇਆ।
ਹੂੰ ਜੀ।
ਸੋ ਉਹ ਉਦੋਂ ਕੇਜਰੀਵਾਲ ਸਾਹਿਬ ਵੀ ਕਹਿ ਰਹੇ ਸੀਗੇ ਕਿ ਜੀ ਉਹਨਾਂ ਨੇ ਇੱਕ ਸੋਲਿਊਸ਼ਨ ਤਿਆਰ ਕਰ ਲਿਆ, ਉਹ ਦਿੱਲੀ ਦੇ ਵਿੱਚ ਅਸੀਂ ਜਿਹੜਾ ਹੈ ਉਹ ਸੋਲਿਊਸ਼ਨ ਪੰਜ ਹਜ਼ਾਰ ਰੁਪਈਏ ਦਾ ਸਿਰਫ ਤਿਆਰ ਹੋਇਆ ਔਰ ਉਹਦੇ ਨਾਲ ਕਾਫੀ ਵੱਡੀ ਜਗ੍ਹਾ 'ਤੇ ਜਿਹੜਾ ਹੈ ਉਹ ਪਰਾਲੀ ਖਤਮ ਹੋ ਜਾਂਦੀ ਹੈ।
ਜੀ। ਹੂੰ
ਸੋ ਉਹ ਸੋਲਿਊਸ਼ਨ ਦਿੱਲੀ ਦਾ ਦਿੱਲੀ ਰਹਿ ਗਿਆ, ਪੰਜਾਬ 'ਚੋਂ ਆਇਆ ਨਹੀਂ, ਅਤੇ ਉਸੇ ਤਰ੍ਹਾਂ ਇਹ ਜਾਰੀ ਹੈ।
ਹੂੰ
ਔਰ ਇਹਦੇ 'ਚ ਮੈਂ ਕਿਸਾਨਾਂ ਬਾਰੇ ਵੀ ਜ਼ਰੂਰ ਕਹਾਂਗਾ ਕਿ ਜਿਹੜੀ ਇੱਕ ਗੈਰ ਜ਼ਿੰਮੇਵਾਰਾਨਾ ਪਹੁੰਚ ਹੈ, ਉਹ ਚਾਹੇ ਜਿਹੜੇ ਕਿਸਾਨ ਅੰਦੋਲਨ ਜਿਹੜੇ ਲੀਡਰ ਨੇ ਉਹਨਾਂ ਦੀ ਹੈ ਅਤੇ ਆਮ ਲੋਕਾਂ ਦੀ ਵੀ ਹੈ ਕਿ ਉਹ ਇਹਨੂੰ ਨਿਪਟਾਰਾ ਕਰਨ ਦੀ ਬਜਾਏ ਇਹਨੂੰ ਸਿੱਧਾ ਜਾਲਣ ਜਾਲਣ ਦਾ ਕੰਮ ਸ਼ੁਰੂ ਕਰ ਦਿੰਦੇ ਆ।
ਜੀ ਜੀ
ਸੋ ਇਹ ਜਿਹੜਾ ਜਦੋਂ ਪੋਲਿ ਆਪਾਂ ਸਾਰਾ ਕੁਛ ਇਹ ਚੀਜ਼ਾਂ ਕਰਦੇ ਹਾਂ ਇਸ ਤਰ੍ਹਾਂ ਦੀਆਂ, ਇਹ ਫਿਰ ਕਲਾਈਮੇਟ ਚੇਂਜ ਵਾਲੇ ਮਾਮਲੇ ਨੂੰ ਵੀ
ਜੀ ਬਿਲਕੁਲ।
ਨਾਲ ਵੀ ਜੁੜਦਾ ਹੈ, ਹੈ ਨਾ।
ਹੂੰ
ਸੋ ਜੋ ਜੇ ਤੁਸੀਂ ਨੇਚਰ ਦੇ ਪ੍ਰਤੀ ਇੰਨੇ ਨਿਰਦਈ ਹੋ ਜਾਓਗੇ, ਧਰਤੀ ਦੇ ਪ੍ਰਤੀ ਇੰਨੇ ਨਿਰਦਈ ਹੋ ਜਾਓਗੇ, ਤੇ ਫਿਰ ਨੇਚਰ ਦਾ ਨੇਚਰ ਦਾ ਵੀ ਉਸੇ ਤਰੀਕੇ ਦੇ ਨਾਲ ਜਿਹੜਾ ਅਸਰ ਉਹ ਪੈਂਦਾ ਹੈ, ਹੈ ਨਾ।
ਹੂੰ ਬਿਲਕੁਲ। ਹੂੰ
ਸੋ ਹੜ੍ਹਾਂ ਦੇ ਰੂਪ ਦੇ ਵਿੱਚ ਅਸੀਂ ਇਹ ਦੇਖਿਆ, ਹੈ ਨਾ।
ਜੀ ਜੀ
ਸੋ ਭਾਵੇਂ ਕਿ ਇਕੱਲੀ ਪਰਾਲੀ ਜ਼ਿੰਮੇਵਾਰ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਪਰਾਲੀ ਹੀ ਜ਼ਿੰਮੇਵਾਰ ਹੈ ਕਲਾਈਮੇਟ ਚੇਂਜ ਲਈ, ਪਰ ਪਰਾਲੀ ਪਰਾਲੀ ਦੇ ਨਾਲ ਨਾਲ ਹੋਰ ਜਿਹੜੀਆਂ ਗਤੀਵਿਧੀਆਂ ਹੈ, ਇੰਡਸਟਰੀ ਹੈ ਜਾਂ ਹੋਰ ਜਿਹੜੀਆਂ ਗਤੀਵਿਧੀਆਂ ਉਹ ਉਹਦੇ ਬਾਰੇ ਅਸੀਂ ਅਸੀਂ ਜੋ ਕਰ ਰਹੇ ਹਾਂ ਐਜ਼ ਏ ਇੱਕ ਇੱਕ ਬੰਦਾ ਜੋ ਕਰ ਰਿਹਾ ਹੈ ਨਾ, ਉਹਨੂੰ ਹਰੇਕ ਬੰਦੇ ਨੂੰ ਸੋਚਣਾ ਪਏਗਾ।
ਹੂੰ ਹੂੰ
ਸੋ ਕਿਸਾਨਾਂ ਨੂੰ ਵੀ ਇਹ ਸੋਚਣਾ ਪਏਗਾ ਕਿ ਪਰਾਲੀ ਨੂੰ ਸਾੜਨਾ ਨਹੀਂ ਹੈ, ਪਰਾਲੀ ਜਿਹੜੀ ਹੈ ਉਸਨੂੰ ਯੂਜ਼ ਕਰਨਾ ਅਤੇ ਉਸ ਦੇ ਲਈ ਸਰਕਾਰ ਜਿਹੜੀ ਹੈ ਉਹਦੀ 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 ਮਦਦ ਕਰੇ।
ਹੂੰ ਜੀ ਬਿਲਕੁਲ। ਹੂੰ
ਸਰਕਾਰ ਕੀ ਕਰ ਸਕਦੀ ਹੈ? ਸਰਕਾਰ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਹੈ, ਜਿਵੇਂ ਇੱਕ ਸੰਗਰੂਰ ਦੇ ਵਿੱਚ, ਮਾਲਵੇ ਦੇ ਵਿੱਚ ਸ਼ਾਇਦ ਲੱਗਿਆ ਹੈ ਇੱਕ ਪਲਾਂਟ ਪਰਾਲੀ ਤੋਂ ਬਾਇਓਗੈਸ ਬਣਾਉਣ ਦਾ, ਹੈ ਨਾ।
ਜੀ ਬਿਲਕੁਲ।
ਉਸ ਤਰ੍ਹਾਂ ਦਾ ਪਲਾਂਟ ਬਣ ਸਕਦਾ ਹੈ।
ਹੂੰ
ਪਰਾਲੀ ਤੋਂ ਗੱਤਾ ਬਣਦਾ ਹੈ, ਛੋਟੀਆਂ ਛੋਟੀਆਂ ਇੰਡਸਟਰੀ ਉਹਨੂੰ ਪ੍ਰਮੋਟ ਕਰਨਾ ਚਾਹੀਦਾ, ਸਬਸਿਡੀ ਦੇਣੀ ਚਾਹੀਦੀ ਉਹਨਾਂ ਨੂੰ।
ਹੂੰ ਜੀ
ਅਤੇ ਇਸੇ ਤਰ੍ਹਾਂ ਜਿਹੜੀ ਹੈ ਇੱਕ ਇੱਧਰ ਗੁਰਦਾਸਪੁਰ ਏਰੀਏ ਦੇ ਵਿੱਚ ਇੱਕ ਬੰਦਾ ਉਹ ਪਰਾਲੀ ਤੋਂ ਟਾਇਲਸ ਬਣਾਉਂਦਾ ਹੈ, ਹੈ ਨਾ।
ਜੀ ਹੂੰ
ਸੋ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ, ਇਸ ਤਰ੍ਹਾਂ ਦੇ ਜਿਹੜੀਆਂ ਐਕਟੀਵਿਟੀਜ਼ ਹੈ, ਉਹਨੂੰ ਪ੍ਰਮੋਟ ਕਰਨਾ ਚਾਹੀਦਾ, ਹੈ ਨਾ।
ਜੀ ਬਿਲਕੁਲ।
ਪਰ ਜਿਹੜੀ ਸਰਕਾਰ ਹੈ, ਜਿਹੜੀ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਦਾ ਜਿਹੜਾ ਨਜ਼ਰੀਆ ਹੈ ਉਹ ਪੂਰੀ ਤਰ੍ਹਾਂ ਜਿਹੜਾ ਹੈ ਉਹ ਇੱਕ ਕਾਨੂੰਨੀ ਨਜ਼ਰੀਆ ਹੈ।
ਜੀ
ਸੁਪਰੀਮ ਆਮ ਤੌਰ 'ਤੇ ਅਦਾਲਤਾਂ ਦੇ ਫੈਸਲਿਆਂ 'ਤੇ ਟਿੱਪਣੀਆਂ ਨਹੀਂ ਕਰਦੇ, ਪਰ ਮੈਂ ਇਹ ਗੱਲ ਕਹਿਣਾ ਕਿ ਜਿੱਥੇ ਸੁਪਰੀਮ ਕੋਰਟ ਜੇਕਰ ਇਹ ਆਦੇਸ਼ ਦਿੰਦੀ ਕਿ ਇਹ ਜ਼ਿੰਮੇਵਾਰੀ ਸਿਰਫ ਕਿਸਾਨਾਂ ਦੀ ਨਹੀਂ, ਸਰਕਾਰ ਦੀ ਵੀ ਹੈ, ਤੁਸੀਂ ਸਿਰਫ ਗ੍ਰਿਫਤਾਰੀਆਂ ਕਰ ਲਓ, ਹੈ ਨਾ, ਜਾਂ ਉਹਨਾਂ ਨੂੰ ਜੁਰਮਾਨਾ ਭਰ ਦਿਓ, ਤੁਸੀਂ ਇਹ ਜੁਰਮਾਨਾ ਸਰਕਾਰ 'ਤੇ ਔਰ ਸਰਕਾਰ 'ਤੇ ਔਰ ਸਰਕਾਰ ਦੀ ਜਿਹੜੀ ਬਣਦੀ ਜ਼ਿੰਮੇਵਾਰੀ ਹੈ ਉਹ ਕਿ ਉਹਦੇ ਬਾਰੇ ਸੁਪਰੀਮ ਕੋਰਟ ਨਾਲ ਉਸੇ ਤਰ੍ਹਾਂ ਉਸੇ ਸਖਤੀ ਦੇ ਨਾਲ ਉਹਨਾਂ ਨੂੰ ਜਿਹੜਾ ਹੈ ਇਹ ਐਕਟ ਕਰਨਾ ਚਾਹੀਦਾ ਸੀਗਾ, ਅਤੇ ਤਾਂ ਕਿ ਇਹ ਇਹ ਪਰ ਹੈ ਗਲਤ ਹੈ, ਪਰਾਲੀ ਸਾੜਨਾ ਆਪਣੇ ਆਪ 'ਚ ਇੱਕ ਗਲਤ ਵਰਤਾਰਾ ਹੈ ਅਤੇ ਇਸ ਇਹਦੇ ਬਾਰੇ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਅਤੇ ਜਿਹੜੀਆਂ ਲਾਅ ਐਨਫੋਰਸਮੈਂਟ ਏਜੰਸੀਜ਼ ਹੈ ਉਹਨਾਂ ਨੂੰ ਵੀ ਸੋਚਣਾ ਚਾਹੀਦਾ।
ਜੀ ਜੀ ਬਿਲਕੁਲ। ਜੀ ਜੀ ਹੂੰ ਬਿਲਕੁਲ। ਹੂੰ ਗਲਤ ਜੀ। ਹੂੰ ਜੀ ਬਿਲਕੁਲ। ਸਰ, ਤੁਸੀਂ ਹੜ੍ਹਾਂ ਦੀ ਜਿਹੜੀ ਹੈ ਐਗਜ਼ਾਮਪਲ ਦਿੱਤੀ ਹੈ ਅਤੇ punjab ਵਿੱਚ ਪਿਛਲੇ ਦੋ ਮਹੀਨਿਆਂ ਤੋਂ ਹੜ੍ਹਾਂ ਦਾ ਕਹਿਰ ਜਾਰੀ ਹੈ ਅਤੇ punjab ਸਰਕਾਰ ਨੇ ਹੁਣ ਜਿਹੜੀ ਹੈ ਹੜ੍ਹਾਂ ਪ੍ਰਤੀ ਜਿਹੜਾ ਮਿਸ਼ਨ ਚੜ੍ਹਦੀ ਕਲਾ ਜਾਰੀ ਕੀਤਾ, ਉਹਦੇ ਬਾਰੇ ਅਤੇ ਜੋ ਭਾਜਪਾ ਦੇ ਕੇਂਦਰੀ ਮੰਤਰੀਆਂ ਦੀ ਸਰਗਰਮੀ ਦੇਖਣ ਨੂੰ ਮਿਲ ਰਹੀ ਹੈ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਾਂ, ਦੇਖੋ, ਜਿਹੜੀ ਸਰਕਾਰ ਹੈ ਉਹ ਇੱਕ ਤਰ੍ਹਾਂ ਸ਼ੁਰੂਆਤੀ ਜਿਹੜਾ ਦੌਰ ਸੀਗਾ ਨਾ, ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰਕਾਰ ਜਿਹੜੀ ਆ ਉਹ ਉਹ ਕਿਤੇ ਦਿਖਾਈ ਨਹੀਂ ਦੇ ਰਹੀ।
ਜੀ ਜੀ
ਮੁੱਖ ਮੰਤਰੀ ਵੱਲੋਂ ਜਿਸ ਤਰ੍ਹਾਂ ਦੇ ਅਟੈਂਪਟ ਕੀਤੇ ਗਏ, ਉਹਦੇ ਨਾਲ ਉਲਟਾ ਹੀ ਉਹਨਾਂ ਦਾ ਉਹਨਾਂ ਦੀ ਦਾ ਪ੍ਰਚਾਰ ਹੋਇਆ, ਹੈ ਨਾ, ਉਲਟਾ ਕਹਿੰਦੇ ਨਾ ਫਾਇਰ ਬੈਕ ਕੀਤਾ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਸੋ ਹੁਣ ਇੱਕ ਇੱਕ ਵਾਰ ਫਿਰ ਸਰਕਾਰ ਜਿਹੜੀ ਹੈ ਉਹ ਆਪਣੀ ਪ੍ਰੈਜ਼ੈਂਸ ਦੀ ਕੋਸ਼ਿਸ਼ ਕਰ ਰਹੀ ਹੈ, ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਹੈ ਉਹ ਕਿੱਧਰੇ ਦਿਖਾਈ ਨਹੀਂ ਦੇ ਰਹੀ।
ਜੀ ਹੂੰ
ਜਿਹੜੀ ਮਤਲਬ ਕੇਜਰੀਵਾਲ ਸਾਹਿਬ ਆ ਕੇ ਛੋਟੀਆਂ ਛੋਟੀਆਂ ਗਲੀਆਂ ਦੇ ਗਲੀਆਂ ਦੇ ਛੋਟੇ ਛੋਟੇ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖਦੇ ਸੀਗੇ, ਹੈ ਨਾ, ਉਹ ਉਹ ਕਿੱਥੇ ਗਏ, ਹੈ ਨਾ?
ਜੀ ਜੀ ਹੂੰ ਹੂੰ ਬਿਲਕੁਲ। ਹੂੰ
ਲੋਕਾਂ ਦਾ ਇਹ ਸਵਾਲ ਬਣਦਾ। ਸੋ punjab ਦੇ ਇੰਚਾਰਜ ਜਿਹੜੇ ਆ ਕੇ ਸਿਸੋਦੀਆ ਸਾਹਿਬ ਇਹ ਇਹ ਆ ਕੇ ਕਹਿੰਦੇ ਸੀਗੇ ਜੀ ਅਸੀਂ ਜਿਹੜੀ ਹੈ ਉਹ ਵਿਧਾਇਕਾਂ ਦੀ ਮੀਟਿੰਗ ਲੈ ਰਹੇ ਹੈ, ਹੈ ਨਾ, ਚੋਣਾਂ ਜਿੱਤਣ ਲਈ ਸਾਮ ਦਾਮ ਦੰਡ ਭੇਦ, ਹੈ ਨਾ, ਦੇ ਦੇ ਪਾਠ ਪੜ੍ਹਾ ਰਹੇ ਸੀਗੇ।
ਜੀ ਜੀ ਬਿਲਕੁਲ। ਜੀ ਬਿਲਕੁਲ।
ਹੁਣ ਹੁਣ ਜਦੋਂ ਇਹ ਸਮੱਸਿਆ ਆਈ ਹੋਈ ਹੈ, ਹੁਣ ਉਹ ਕਿੱਥੇ ਨੇ?
ਹੂੰ
ਸੋ ਆਏ, ਹਾਜ਼ਰੀ ਜੀ ਲਵਾਈ ਆਪਣੀ ਤੇ ਆਪਣੇ ਕੁਛ ਜਿਹੜੇ ਪਾਰਟੀ ਵਰਕਰ ਆ ਉਹਨਾਂ ਨਾਲ ਬੈਠ ਬੂਠ ਕੇ ਵਾਪਸ ਚਲੇ ਗਏ।
ਹੂੰ ਬਿਲਕੁਲ।
ਸੋ ਜਿਹੜੇ ਉਹ punjab ਦੀ ਦਿੱਲੀ ਵਾਲੀ ਲੀਡਰਸ਼ਿਪ, punjab ਵਾਲਿਆਂ ਨਾਲੋਂ ਵੱਧ ਦਿੱਲੀ ਵਾਲਿਆਂ ਦੇ ਉੱਤੇ ਸਵਾਲ ਹੈ, ਜਿਹੜੇ ਹਰ ਗੱਲ ਜਿਹੜੇ ਸੁਪਰ ਸੀਐਮ ਵਾਂਗ, ਸੁਪਰ ਗੌਰਮੈਂਟ ਵਾਂਗ ਐਕਟ ਕਰ ਰਹੇ ਸੀਗੇ, ਉਹ ਲੋਕ ਕਿੱਥੇ ਨੇ?
ਹੂੰ ਜੀ ਜੀ
ਇਹ ਇੱਕ ਵੱਡਾ ਸਵਾਲ ਹੈ, ਹੈ ਨਾ।
ਬਿਲਕੁਲ। ਹੂੰ
ਸੋ ਉਹ ਹੁਣ ਆਪਣੇ ਤਰੀਕੇ ਦੇ ਨਾਲ ਜਿਹੜੇ punjab ਦੇ ਮੁੱਖ ਮੰਤਰੀ ਹੈ ਉਹ ਉਹਨਾਂ ਨੂੰ ਅੱਗੇ ਸ਼ਾਇਦ ਹੁਣ ਇੱਕ ਵਾਰ ਫਿਰ ਉਹ ਜਿਸ ਤਰ੍ਹਾਂ ਹਸਪਤਾਲ ਤੋਂ ਛੁੱਟੀ ਤੋਂ ਬਾਅਦ ਅਗਰੈਸਿਵ ਹੋਏ ਹੋਏ ਆ, ਉਹਨਾਂ ਨੇ ਇਹ ਹੁਣ ਇੱਕ ਨਵਾਂ ਸ਼ਗੂਫਾ ਛੱਡਿਆ ਕਿ ਜਿਹਨੂੰ ਕਹਿੰਦੇ ਆ ਉਹਨਾਂ ਨੂੰ ਕਿ ਚੜ੍ਹਦੀ ਕਲਾ ਮਿਸ਼ਨ ਹੈ ਨਾ।
ਜੀ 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 ਹਾਂ ਜੀ ਜੀ ਹੂੰ
punjab ਤਾਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੈ, ਹੈ ਨਾ।
ਬਿਲਕੁਲ।
ਸੋ ਉਹਦੇ ਵਾਸਤੇ ਮਿਸ਼ਨ ਚਲਾਉਣ ਦੀ ਕੀ ਲੋੜ ਹੈ?
ਹੂੰ
ਉਹਦੇ ਵਾਸਤੇ ਜਿਹੜਾ ਕੰਮ ਕਰਨ ਦੀ ਲੋੜ ਹੈ, ਸਿੱਧਾ ਉਹ ਕੰਮ ਕਰਨਾ ਚਾਹੀਦਾ।
ਜੀ ਬਿਲਕੁਲ।
ਸੋ ਇਹ ਸਰਕਾਰ ਜਿਹੜੀ ਹੈ ਉਹ ਨਾਅਰਿਆਂ ਵਾਲੀ ਸਰਕਾਰ ਹੈ।
ਹੂੰ
ਸੋ ਕੱਲ੍ਹ ਹੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਤੇ ਅੱਜ ਅਖਬਾਰਾਂ ਦੇ ਤੁਸੀਂ ਦੇਖ ਲਓ ਵੱਡੇ ਵੱਡੇ ਇਸ਼ਤਿਹਾਰ ਛਪੇ ਹੋਏ ਆ, ਹੈ ਨਾ।
ਬਿਲਕੁਲ। ਹੂੰ
ਸੋ ਇਹਨਾਂ ਇਸ਼ਤਿਹਾਰਾਂ ਦੇ ਕੀ ਮਾਇਨੇ ਆ ਵੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਜੀ punjab ਦੇ ਵਿੱਚ ਹਰ ਜਿਹੜਾ ਬੰਦਾ ਹੈ ਉਹਨੂੰ ਦਸ ਲੱਖ ਦਾ ਬੀਮਾ ਮਿਲੇਗਾ।
ਹੂੰ ਹੂੰ
ਉਹ ਬੀਮੇ ਦੀ ਸਕੀਮ ਹਜੇ ਸ਼ੁਰੂ ਹੋਣੀ ਹੈ, ਪਤਾ ਨਹੀਂ ਕਦੋਂ ਇੰਪਲੀਮੈਂਟ ਹੋਏਗੀ, ਪਰ ਤੁਸੀਂ ਦੇਖੋ ਪੂਰੇ punjab ਦੇ ਵਿੱਚ ਬੋਰਡ ਲੱਗੇ ਹੋਏ ਆ, ਹਰ ਹਰ ਵਿਅਕਤੀ ਨੂੰ ਦਸ ਲੱਖ ਦਾ ਬੀਮਾ।
ਜੀ ਹੂੰ ਬਿਲਕੁਲ।
ਸੋ ਇਹ ਮਿਸ਼ਨ ਚੜ੍ਹਦੀ ਕਲਾ ਦੇ ਜੀ ਵੀ ਇਸ਼ਤਿਹਾਰ ਜਿਹੜੇ ਅੱਜ ਮੀਡੀਆ ਦੇ ਵਿੱਚ ਜਾਰੀ ਹੋ ਗਏ, ਤੇ ਉਹ ਮਿਸ਼ਨ ਕੀ ਹੋਏਗਾ ਉਹਦੇ ਬਾਰੇ ਅਜੇ ਕੁਝ ਨਹੀਂ ਪਤਾ, ਹੈ ਨਾ।
ਹੂੰ ਜੀ ਜੀ ਬਿਲਕੁਲ ਬਿਲਕੁਲ।
ਸੋ ਸਰਕਾਰ ਦਾ ਜਿਹੜਾ ਉਹ ਹੈਗਾ, punjab ਸਰਕਾਰ ਦਾ ਜਿਹੜਾ ਜਿਹੜਾ ਹੁਣ ਮੁੱਖ ਮੰਤਰੀ ਜਿਸ ਤਰੀਕੇ ਦੇ ਨਾਲ ਲੱਗੇ ਹੋਏ ਆ, ਮੈਨੂੰ ਲੱਗਦਾ ਕਿ ਉਹ ਜਿਹੜੀ ਉਹਨਾਂ ਦੀ ਕਸਰ ਰਹਿ ਗਈ ਸੀਗੀ ਉਹਨੂੰ ਹੁਣ ਪੂਰੀ ਕਰਨ ਦੀ ਕੋਸ਼ਿਸ਼ ਕਰਨ ਵਿੱਚ ਲੱਗੇ ਹੋਏ ਆ।
ਹੂੰ ਸਰ, ਮੈਂ ਇਹਦੇ ਨਾਲ ਹੀ ਇੱਕ ਹੋਰ ਸਵਾਲ ਜੋੜਨਾ ਚਾਹਾਂਗਾ ਕਿ
ਹਾਂ ਹਾਂ
ਮੁੱਖ ਮੰਤਰੀ ਸਾਹਿਬ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਜਿਹੜੀ ਕਿ ਉਹਨਾਂ ਨੇ ਲਾਈਵ ਕੱਲ੍ਹ ਕੀਤੀ ਸੀ।
ਹੂੰ
ਉਹਦੇ ਵਿੱਚ ਉਹ ਕਹਿੰਦੇ ਨੇ ਕਿ punjab ਦੇ ਜਿਹੜੇ ਜਿੰਨੇ ਵੀ ਜੋ ਵੀ ਮਤਲਬ ਆਪਣਾ ਹਿੱਸਾ ਦਸਵੰਧ ਕੱਢਣਾ ਚਾਹੁੰਦੇ ਨੇ punjab ਵਾਸਤੇ, ਉਹ ਕੱਢੋ।
ਹੂੰ
ਇੱਕ ਪਾਸੇ ਇਸ਼ਤਿਹਾਰ ਛਪਵਾ ਰਹੇ ਨੇ ਆਪਣੇ, ਜਿਹੜੇ ਜਿਹੜੇ ਵੀ ਉਹਨਾਂ ਨੇ ਐਲਾਨ ਕੀਤੇ ਹੋਏ ਨੇ, ਵੱਡੇ ਵੱਡੇ ਬੋਰਡ ਲਗਾਏ ਜਾ ਰਹੇ ਨੇ, ਤੇ ਇੱਕ ਉਹ ਆਪਣੇ ਡੋਨੇਸ਼ਨਾਂ ਮੰਗ ਰਹੇ ਨੇ।
ਹੂੰ
ਇਹਦਾ ਕੀ ਰੈਲੇਵੈਂਸ ਹੈ ਆਪਸ ਵਿੱਚ?
ਮੈਂ ਉਹੀ ਕਹਿ ਰਿਹਾ ਨਾ, ਇਹਨਾਂ ਦਾ ਇਹੀ ਤਰੀਕਾ ਹੈ ਕਿ ਤੁਸੀਂ ਐਲਾਨ ਕਰੋ, ਪ੍ਰੋਗਰਾਮ ਛੋਟਾ ਹੋਏ, ਉਹਦਾ ਪ੍ਰਚਾਰ ਵੱਧ ਤੋਂ ਵੱਧ ਕਰੋ।
ਜੀ। ਹੂੰ ਜੀ। ਹੂੰ ਬਿਲਕੁਲ।
ਤੁਸੀਂ ਇਹਨਾਂ ਦੀਆਂ ਸਾਰੀਆਂ ਕੋਈ ਮਰਜ਼ੀ ਸਕੀਮ ਦੇਖ ਲਓ, ਐਮ ਸਕੂਲ ਆਫ ਐਮੀਨੈਂਸ ਦੇਖ ਲਓ ਇਹਨਾਂ ਦਾ, ਤੁਸੀਂ ਆਹ ਦੇਖ ਲਓ ਜਿਹੜੀ ਡਰੱਗਸ ਦੇ ਖਿਲਾਫ ਇਹਨਾਂ ਨੇ ਮੁਹਿੰਮ ਚਲਾਈ ਸੀਗੀ, ਉਹਦਾ ਦੇਖ ਲਓ।
ਜੀ। ਹੂੰ
ਵੱਡੇ ਵੱਡੇ ਇਸ਼ਤਿਹਾਰ ਛਪਦੇ, ਉਹ punjab 'ਚ ਛਪ ਜਾਣ ਕੋਈ ਗੱਲ ਨਹੀਂ, ਤੁਸੀਂ ਉਹ ਤਾਮਿਲਨਾਡੂ ਦੇ ਅਖਬਾਰਾਂ 'ਚ ਛਪ ਰਹੇ ਆ, ਤਮਿਲ ਅਖਬਾਰਾਂ ਦੇ ਵਿੱਚ ਛਪ ਰਹੇ ਆ, ਕਰਨਾਟਕ ਦੇ ਵਿੱਚ, ਦੂਜੇ ਰਾਜਾਂ 'ਚ, ਸਾਊਥ ਦੇ ਜਿਹੜੇ ਸਟੇਟਸ ਆ ਉਹਦੇ ਵਿੱਚ ਜਿਹੜਾ ਉਹ ਛਪ ਰਿਹਾ।
ਹੂੰ ਬਿਲਕੁਲ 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 ਬਿਲਕੁਲ। ਹੂੰ ਹੂੰ ਹੂੰ
ਸੋ ਇਹ ਇੱਕ ਪ੍ਰਚਾਰ ਕਰਨ ਦਾ, ਲੋਕਾਂ ਦਾ ਮਤਲਬ ਲੋਕਾਂ ਦੇ ਦਿਮਾਗ ਦੇ ਉੱਤੇ ਇੱਕ ਉਹ ਪ੍ਰਭਾਵ ਪਾਉਣ ਵਾਸਤੇ ਕਿ ਕੰਮ ਸੈਂਟਰ ਗੌਰਮੈਂਟ ਵੀ ਇਸੇ ਤਰ੍ਹਾਂ ਕਰਦੀ ਹੈ।
ਜੀ ਜੀ
ਇਹ ਹੁੰਦਾ ਨਾ ਕਿ ਕੰਮ ਤੁਸੀਂ ਪੰਜ ਪਰਸੈਂਟ ਕਰੋ ਅਤੇ ਉਹਨੂੰ ਪ੍ਰਚਾਰ ਦੇ ਨਾਲ ਪੰਜਾਹ ਪਰਸੈਂਟ ਦਿਖਾਓ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਕਾਰਪੋਰੇਟ ਦਾ ਵੀ ਤਰੀਕਾ ਹੈ।
ਹੂੰ ਜੀ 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 ਜੀ।
ਫਿਲਮਾਂ ਦੇ ਵਿੱਚ ਵੀ ਜਿਵੇਂ ਹੁੰਦਾ, ਅਤੇ ਫਿਲਮਾਂ ਦੇ ਵਿੱਚ ਕਹਿੰਦੇ ਨਾ ਵੀ ਜੇ ਵੀ ਸੌ ਕਰੋੜ ਤੁਹਾਡਾ ਬਜਟ ਹੈ, ਹੈ ਨਾ, ਤਾਂ ਸੌ ਕਰੋੜ ਜੇ ਸੌ ਕਰੋੜ ਦਾ ਫਿਲਮ ਦਾ ਬਜਟ ਹੈ, ਪਰ ਪ੍ਰਮੋਸ਼ਨ ਦਾ ਬਜਟ ਕਿੰਨਾ ਹੈ?
ਹੂੰ ਜੀ ਬਿਲਕੁਲ।
ਉਹ ਜੀ ਦੋ ਸੌ ਕਰੋੜ ਹੋਏਗਾ, ਹੈ ਨਾ।
ਜੀ ਬਿਲਕੁਲ।
ਸੋ ਇਹ ਇਹ ਇਸ ਤਰ੍ਹਾਂ ਦੀ ਸਰਕਾਰ ਹੈ ਕਿ ਇਹ ਜਿਹੜੀ ਆ ਪ੍ਰਚਾਰ ਆਪਣਾ ਵੱਧ ਕਰਦੀ ਹੈ, ਕੰਮ ਹੋਵੇ ਚਾਹੇ ਨਾ ਹੋਵੇ, ਉਹ ਗਿਆ, ਉਹ ਉਹ ਮਤਲਬ ਖਤਮ ਹੋ ਗਿਆ ਅਤੇ ਇਹਨਾਂ ਨੇ ਉਹ ਪ੍ਰਚਾਰ ਕਰ ਦੇਣਾ ਪਹਿਲਾਂ।
ਹੂੰ ਹੂੰ ਜੀ। ਹੂੰ
ਸੋ ਉਹੀ ਕੰਮ ਇਹ ਚੜ੍ਹਦੀ ਕਲਾ ਮਿਸ਼ਨ ਵਾਲੇ ਉਹਦੇ 'ਚ ਕਰ ਰਹੇ ਆ, ਅਤੇ ਵੀ ਲੋਕਾਂ ਤੋਂ ਪੈਸੇ ਮੰਗ ਰਹੇ ਆ ਪਰ ਉਹਦੀਆਂ ਐਡਸ ਦੇ ਰਹੇ ਆ, ਉਹ ਤੋਂ ਪਹਿਲਾਂ ਉਹ ਐਡਸ ਦੇ ਰਹੇ ਆ।
ਬਿਲਕੁਲ। ਹੂੰ ਜੀ ਬਿਲਕੁਲ। ਐਡ ਤੇ ਬਿਲਕੁਲ।
ਹਾਂ,
ਸੋ ਧੰਨਵਾਦ ਲਾਲੀ ਜੀ।
ਇੱਕ ਮਿੰਟ, ਇਹਦੇ 'ਚ ਇੱਕ ਗੱਲ ਆਪਣਾ ਰਹਿ ਗਈ, ਬੀਜੇਪੀ ਵਾਲੀ ਜਿਹੜੀ ਗੱਲ ਜੋੜ ਜੋੜ ਜੋੜਨ ਵਾਲੀ ਸੀਗੀ ਹੜ੍ਹਾਂ ਦੀ।
ਜੀ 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 ਬਿਲਕੁਲ ਬਿਲਕੁਲ।
ਤੁਸੀਂ ਬੀਜੇ ਬੀਜੇਪੀ ਵੱਲੋਂ ਵੀ ਇੱਕ ਤਰ੍ਹਾਂ ਪੂਰੀ ਤਰ੍ਹਾਂ punjab ਦੀ ਘੇਰੇ ਘੇਰਾਬੰਦੀ ਜਿਹੜੀ ਹੈ ਕੀਤੀ ਗਈ ਹੈ।
ਜੀ ਜੀ।
ਕੁਛ ਸੂਬਾ ਸਰਕਾਰਾਂ ਦੂਜੀਆਂ ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਹੈ, ਉਹਨਾਂ ਨੇ ਫੰਡ ਦਿੱਤਾ ਅਤੇ ਆਰ ਐਸ ਐਸ ਬੀਜੇਪੀ ਦਾ ਪੂਰਾ ਕਾਡਰ ਜਿਹੜਾ ਹੈ ਐਕਟੀਵੇਟ ਹੋ ਗਿਆ, ਔਰ ਉਹਨਾਂ ਦੀ ਸੁਪਰਵਿਜ਼ਨ ਵਾਸਤੇ ਸੈਂਟਰ ਤੋਂ ਮਿਨਿਸਟਰ ਆ ਰਹੇ ਆ।
ਜੀ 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 ਬਿਲਕੁਲ। ਹੂੰ
ਔਰ ਗਿਆਰਾਂ ਗਿਆਰਾਂ ਸਤੰਬਰ ਤੋਂ ਲੈ ਕੇ ਪੱਚੀ ਵੀਹ ਸਤੰਬਰ ਤੱਕ ਪੱਚੀ ਜਿਹੜੇ ਕੇਂਦਰੀ ਮੰਤਰੀ ਹੈ, ਉਹਨਾਂ ਦੇ ਦੌਰੇ ਪਲਾਨਡ ਹੈਗੇ ਆ, ਕਈ ਆ ਗਏ, ਕਈ ਕਈ ਆ ਰਹੇ ਹੈ।
ਜੀ ਜੀ। ਜੀ ਬਿਲਕੁਲ। ਹੂੰ ਹੂੰ
ਸੋ ਇਹ ਇੱਕ ਤਰ੍ਹਾਂ ਦਾ ਉਹਨਾਂ ਦਾ ਵੱਡਾ ਜਿਹੜਾ ਹੈ ਇਹ ਇਸ ਜਿੱਥੇ ਜਿੱਥੇ ਇੱਕ ਆਮ ਆਦਮੀ ਪਾਰਟੀ ਦੀ ਸੈਂਟਰ ਜਿਹੜੀ ਹੈ ਉਹ ਕਿਤੇ ਦਿਖਾਈ ਨਹੀਂ ਦੇ ਰਹੀ ਹੈ, ਉੱਥੇ ਬੀਜੇਪੀ ਨੇ ਉਲਟਾ ਸਟ੍ਰੈਟਜੀ ਬਣਾਈ ਹੋਈ ਹੈ ਔਰ ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਵੱਧ ਤੋਂ ਵੱਧ ਜਿਹੜਾ ਹੈ ਉਹ ਆਪਣੇ ਉਹਨਾਂ ਕੋਲ ਸਮੱਗਰੀ ਵੀ ਹੈ, ਸਮਾਨ ਵੀ ਹੈ, ਉਹ ਵੀ ਵੰਡਿਆ ਜਾ ਰਿਹਾ।
ਜੀ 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 ਜੀ
ਭਾਵੇਂ ਕਿ ਲੋਕ ਇਹ ਸਵਾਲ ਜ਼ਰੂਰ ਕਰਦੇ ਆ ਕਿ ਕੇਂਦਰੀ ਮੰਤਰੀ ਆਏ ਹੋਏ ਆ, ਆ ਕੇ ਗੇੜਾ ਮਾਰ ਕੇ ਫੋਟੋ ਸੈਸ਼ਨ ਕਰਾ ਕੇ ਮੁੜ ਜਾਂਦੇ ਆ, ਕੋਈ ਐਲਾਨ ਕੋਈ ਨਹੀਂ ਹੁੰਦਾ।
ਹੂੰ ਜੀ ਹੂੰ
ਅਤੇ ਪਰ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਉਹਨਾਂ ਨੇ ਆਪਣੀ ਜਿਹੜੀ ਤਾਕਤ ਆ ਉਹ ਝੋਕੀ ਹੋਈ ਆ ਔਰ ਆਪਣਾ ਪੰਜਾਬ ਦੇ ਪਿੰਡਾਂ ਦੇ ਵਿੱਚ ਸਿੱਧਾ ਰਾਬਤਾ ਲੋਕਾਂ ਦੇ ਨਾਲ ਕਾਇਮ ਕਰਨ ਦੀ ਉਹ ਆਪਣੀ ਰਣਨੀਤੀ ਅਪਣਾ ਰਹੇ ਆ।
ਜੀ ਜੀ। ਸੋ ਧੰਨਵਾਦ ਲਾਲੀ ਜੀ। ਇਹ ਸੀ ਅੱਜ ਦੀ ਗੱਲਬਾਤ ਤੇ ਕੱਲ ਮਿਲਦੇ ਹਾਂ ਪੰਜਾਬ ਦੇ ਕੁਝ ਹੋਰ ਨਵੇਂ ਮੁੱਦਿਆਂ ਦੇ ਨਾਲ। ਧੰਨਵਾਦ।